ਪਹਿਲੀ ਮੇਜਰ ਦਿੱਕਤ ਲੋਕਾਂ ਦੀ ਹੁੰਦੀ ਸੀ ਕਿ ਇਹਦੇ ਵਿੱਚ ਕੋਈ ਫਿਊਲ ਗੇਜ ਨਹੀਂ ਆਉਂਦੀ, ਪੈਟਰੋਲ ਦਾ ਸਿਰਫ ਟੈਂਕੀ ਹਿਲਾ ਕੇ ਪਤਾ ਲੱਗਦਾ ਸੀ। ਉਹੀ ਚੀਜ਼ ਨੂੰ ਧਿਆਨ ਰੱਖਦੇ ਹੋਏ ਸਭ ਤੋਂ
ਸਭ ਤੋਂ ਮੇਨ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਦਿਲਾਂ ਦੀ ਧੜਕਣ ਬੁਲਟ, ਰਾਇਲ ਐਨਫੀਲਡ ਸਟੈਂਡਰਡ 350, ਕੀ ਇਹ ਪੂਰੀ ਡਿਟੇਲਿੰਗ ਤੇ ਇਸ ਬੁਲਟ ਦੇ ਵਿੱਚ ਅਜਿਹਾ ਕੀ ਖਾਸ ਹੈ, ਕਿਉਂਕਿ 2024 ਦੇ ਵਿੱਚ ਇਸ ਨੂੰ ਲਾਂਚ ਕੀਤਾ ਗਿਆ ਹੈ ਤੇ ਲੋਕ ਇਹ ਆਖਦੇ ਪਏ ਸਨ ਕਿ ਪੁਰਾਣੇ ਬੁਲਟ ਦੀਆਂ ਕੁਝ ਚੀਜ਼ਾਂ ਬਹੁਤ ਵਧੀਆ ਸਨ, ਜਾਂ ਫਿਰ ਕੁਝ ਲੋਕ ਇਹ ਆਖਦੇ ਪਏ ਨੇ ਕਿ ਜੋ ਨਵਾਂ ਬੁਲਟ ਹੈ ਉਸ ਦੇ ਵਿੱਚ ਫੀਚਰਸ ਹੋਰ ਐਡ ਔਨ ਕਰ ਲਏ ਗਏ ਨੇ। ਕੀ ਨਵੇਂ ਫੀਚਰਸ ਨੇ ਅਤੇ ਕੀ ਪੁਰਾਣੇ ਬੁਲਟ ਦੀਆਂ ਚੀਜ਼ਾਂ ਤੁਸੀਂ ਮਿਸ ਕਰਦੇ ਪਏ ਹੋ, ਪੂਰੀ ਡਿਟੇਲ ਦੇ ਨਾਲ ਆਓ ਜਾਣਕਾਰੀ ਦਿੰਦੇ ਹਾਂ। ਤੋ ਜਨਾਬ, ਇਸ ਬੁਲਟ ਦੀ ਪੂਰੀ ਜਾਣਕਾਰੀ ਦੇਣ ਤੋਂ ਪਹਿਲਾਂ ਅਸੀਂ ਗੱਲਬਾਤ ਕਰਾਂਗੇ ਧਰੁਵ ਜੀ ਦੇ ਨਾਲ, ਜਿਹੜੇ ਕਿ ਇੱਥੇ ਜੌਬ ਕਰਦੇ ਪਏ ਨੇ ਤੇ ਨਾਲ ਦੀ ਨਾਲ ਸੇਲਸ ਦੇ ਵਿੱਚ ਕੰਮ ਕਰਦੇ ਨੇ। ਤੇ ਕਿਉਂਕਿ ਜਦੋਂ ਇਹ ਚੀਜ਼ਾਂ ਨੂੰ ਸੇਲ ਪਰਚੇਜ਼ ਦੇ ਵਿੱਚ ਕਰਦੇ ਨੇ ਤਾਂ ਡਿਟੇਲਿੰਗ ਬਾਰੇ, ਇਕੱਲੀ ਇਕੱਲੀ ਚੀਜ਼ ਬਾਰੇ ਇਹਨਾਂ ਨੂੰ ਜ਼ਿਆਦਾ ਜਾਣਕਾਰੀ ਹੈ। ਪਹਿਲਾਂ ਇਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਬੁਲਟ ਦੇ ਵਿੱਚ ਜੋ ਨਵਾਂ ਆਇਆ, ਕੀ ਨਵੇਂ ਫੀਚਰਸ ਦੇ ਨਾਲ ਆਇਆ ਤੇ ਕੀ ਕੀ ਕੰਪਨੀ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਕਿਹੜੀ ਚੀਜ਼ ਹੈ ਜਿਹੜੀ ਬੈਟਰ ਕੀਤੀ ਗਈ ਹੈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਵੀਰੇ, ਪਹਿਲਾ ਸਵਾਲ, ਸਭ ਤੋਂ ਵੱਡੀ ਗੱਲ ਕਿ 2024 ਦੇ ਵਿੱਚ ਨਵਾਂ ਲਾਂਚ ਹੋ ਗਿਆ।
ਹਾਂਜੀ ਹਾਂਜੀ।
ਜੇਕਰ ਮੇਨ ਪੰਜ ਮੇਜਰ ਪੁਆਇੰਟਸ ਦੀ ਗੱਲ ਕੀਤੀ ਜਾਵੇ ਤਾਂ ਕਿਹੜੇ ਨਵੇਂ ਚੇਂਜਸ ਕੀਤੀਆਂ ਗਈਆਂ ਨੇ?
ਸਭ ਤੋਂ ਵੱਡਾ ਮੇਜਰ ਚੇਂਜ ਹੈਗਾ ਜੀ ਇਹਦਾ ਜੋ ਇੰਜਨ ਹੈਗਾ, ਉਹ UC engine ਤੋਂ ਲੈ ਕੇ ਹੁਣ ਆਪਾਂ ਨੇ J series ਦੇ ਵਿੱਚ ਲਾਂਚ ਕੀਤਾ ਹੈਗਾ ਮਾਡਲ।
ਇਹਦੇ ਫਰਕ ਕੀ ਪੈ ਗਿਆ ਹੁਣ?
ਸਭ ਤੋਂ ਪਹਿਲਾ ਫਰਕ ਤਾਂ ਇਹ ਆਂਦਾ ਹੈ, ਬਾਈਕ ਬਹੁਤ ਰਿਫਾਈਨਡ ਹੋ ਗਿਆ ਅੱਗੇ ਨਾਲੋਂ। ਇਹਦੇ ਵਿੱਚ ਕੀ ਫਰਕ ਸੀਗਾ, ਪਹਿਲਾਂ ਮੰਨ ਲਓ ਥੋੜੀ ਬਹੁਤ ਵਾਈਬ੍ਰੇਸ਼ਨਸ ਹੁੰਦੀ ਸੀਗੀ ਇੰਜਨ, ਥੋੜੀ ਸਮੂਥਨੈਸ ਘੱਟ ਸੀ। ਉਹੀ ਚੀਜ਼ ਤੇ ਧਿਆਨ ਦਿੰਦੇ ਹੋਏ ਕਸਟਮਰ ਡਿਮਾਂਡ ਦੇ ਉੱਪਰ ਬਾਈਕ ਨੂੰ ਕਾਫੀ ਸਮੂਥ ਬਣਾਇਆ ਗਿਆ ਅੱਗੇ ਨਾਲੋਂ।
ਠੀਕ ਆ।
ਹੋਰ ਇਹਦੇ ਵਿੱਚ ਮੇਜਰ ਪੁਆਇੰਟ, ਸਭ ਤੋਂ ਪਹਿਲਾਂ ਆਪਾਂ ਨੂੰ ਪੁਆਇੰਟ ਮਿਲਦਾ ਹੈ ਜੋ ਇਹਦਾ ਕੰਸੋਲ ਹੈਗਾ। ਕੰਸੋਲ ਦੇ ਵਿੱਚ ਕੀ ਸੈਮੀ ਡਿਜੀਟਲ ਕਲਸਟਰ ਦੇ ਦਿੱਤਾ ਗਿਆ, ਜਿਹਦੇ ਵਿੱਚ ਤੁਹਾਨੂੰ ਐਨਾਲੌਗ ਮੀਟਰ ਮਿਲਦਾ ਹੈ, ਨੀਚੇ ਹੀ ਡਿਜੀਟਲ ਮੀਟਰ ਮਿਲ ਜਾਏਗਾ, ਜਿਹਦੇ ਵਿੱਚ ਕੀ ਸਭ ਤੋਂ ਪਹਿਲੀ ਮੇਜਰ ਦਿੱਕਤ ਲੋਕਾਂ ਦੀ ਹੁੰਦੀ ਸੀ ਕਿ ਇਹਦੇ ਵਿੱਚ ਕੋਈ ਫਿਊਲ ਗੇਜ ਨਹੀਂ ਆਉਂਦੀ, ਪੈਟਰੋਲ ਦਾ ਸਿਰਫ ਟੈਂਕੀ ਹਿਲਾ ਕੇ ਪਤਾ ਲੱਗਦਾ ਸੀ। ਉਹੀ ਚੀਜ਼ ਨੂੰ ਧਿਆਨ ਰੱਖਦੇ ਹੋਏ ਸਭ ਤੋਂ ਪਹਿਲੀ ਇਹਦੇ ਫਿਊਲ ਗੇਜ ਦਿੱਤੀ ਗਈ ਹੈ। ਫਿਰ ਉਸ ਤੋਂ ਬਾਅਦ ਇਹ 'ਚ ਰਿਜ਼ਰਵ ਦਾ ਇੰਡੀਕੇਸ਼ਨ ਦੇ ਦਿੱਤਾ ਗਿਆ ਹੈ। ਇਹਦੇ ਵਿੱਚ ਟ੍ਰਿਪ ਮੀਟਰ ਦੇ ਦਿੱਤਾ ਗਿਆ ਹੈ, ਤੁਸੀਂ ਟ੍ਰਿਪਰ ਨੈਵੀਗੇਟ ਉਹ ਲਗਾ ਸਕਦੇ ਹੋ ਕਿ ਤੁਸੀਂ ਕਿੰਨਾ ਕਿੰਨਾ ਟ੍ਰਿਪ ਕਵਰ ਕਰਨਾ ਚਾਹੁੰਦੇ ਹੋ ਜਾਂ ਉਸ ਹਿਸਾਬ ਨਾਲ।
ਅੱਛਾ, ਜਿਵੇਂ ਹੁਣ ਆਹ ਜੇਕਰ ਗੱਲ ਕੀਤੀ ਜਾਵੇ, ਇਹ ਹੁਣ I think reserve ਦੇ ਵਿੱਚ ਆਇਆ ਹੋਇਆ
ਇਹ ਇਸ ਟਾਈਮ ਰਿਜ਼ਰਵ ਤੇ ਹੈਗਾ। ਇੱਧਰ ਆਈ ਬਟਨ ਦਿੱਤਾ ਹੋਇਆ ਹੈ।
ਠੀਕ ਆ।
ਇਸ ਤਰਫ ਆਈ ਬਟਨ ਦਿੱਤਾ ਹੋਇਆ ਹੈ, ਜਿਹਦੇ ਨਾਲ ਕੀ ਹੈ, ਤੁਸੀਂ ਇਹਨੂੰ ਟ੍ਰਿਪ ਚੇਂਜ ਕਰ ਸਕਦੇ ਹੋ। ਸਿੰਗਲ ਕਲਿੱਕ ਤੇ ਉੱਥੇ ਕਲੌਕ ਆ ਜਾਂਦੀ ਹੈ, ਸਿੰਗਲ ਕਲਿੱਕ ਤੇ ਓਡੋਮੀਟਰ ਆ ਜਾਂਦਾ ਹੈ, ਜੋ ਕਿ ਟੋਟਲ ਕਿਲੋਮੀਟਰਸ ਕਿੰਨੇ ਡਰਾਈਵ ਹੋ ਚੁੱਕਾ ਬਾਈਕ, ਉਹ ਦੱਸ ਦਿੰਦਾ ਹੈ। ਉਸ ਤੋਂ ਬਾਅਦ ਟ੍ਰਿਪ 1 ਆ ਜਾਂਦਾ ਹੈ। ਪਾਰਟਿਕੂਲਰ ਜੇ ਤੁਸੀਂ ਕੋਈ ਟ੍ਰਿਪ ਦੇਖਣੀ ਹੈ ਤਾਂ ਟ੍ਰਿਪ 1 ਦੇ ਵਿੱਚ ਸਟੋਰ ਕਰ ਸਕਦੇ ਹੋ। ਇਦਾਂ ਹੀ ਸੇਮ ਟ੍ਰਿਪ 2 ਹੈ, ਸੈਕੰਡ ਪਾਰਟਿਕੂਲਰ ਟ੍ਰਿਪ ਤੁਸੀਂ ਕੋਈ ਦੇਖਣੀ ਹੈ, ਉਹ ਸਟੋਰ ਕਰ ਸਕਦੇ ਹੋ। ਇਸ ਤੋਂ ਬਾਅਦ ਟ੍ਰਿਪ F ਆ ਜਾਂਦਾ ਹੈ, ਜੋ ਤੁਹਾਡੇ ਰਿਜ਼ਰਵ ਦੇ ਵਿੱਚ ਕਿੰਨੇ ਕਿਲੋਮੀਟਰਸ ਬਾਈਕ ਚੱਲ ਚੁੱਕਾ ਹੈ, ਉਹ ਤੁਹਾਨੂੰ ਡਿਸਪਲੇ ਕਰ ਦਿੰਦਾ ਹੈ।
ਅੱਛਾ, ਪਹਿਲੀ ਗੱਲ ਤਾਂ ਇਹ ਹੈ ਕਿ ਉਹ ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚ ਕਰੇਜ਼ ਜਿਹਾ ਸੀ ਵੀ ਬੁਲਟ ਦੀ ਟੈਂਕੀ ਹਿਲਾ ਕੇ ਪਤਾ ਚੱਲ ਜਾਂਦਾ ਸੀ ਵੀ ਕਿੰਨਾ ਕੁ ਰਹਿ ਗਿਆ ਤੇਲ, ਉਹ ਹੁਣ ਚੀਜ਼ ਸ਼ਾਇਦ ਚੱਕੀ ਗਈ ਹੈ, ਪਰ ਫਾਇਦਾ ਵੀ ਹੋ ਗਿਆ ਇਹਦਾ।
ਹਾਂਜੀ ਹਾਂਜੀ ਹਾਂਜੀ
ਜੇਕਰ ਦੂਜਾ ਸਵਾਲ ਇਹ ਹੈ ਬਾਈ ਜੀ, ਜੇਕਰ ਰਿਜ਼ਰਵ ਦੀ ਗੱਲ ਕੀਤੀ ਜਾਵੇ, ਰਿਜ਼ਰਵ ਦੇ ਵਿੱਚ ਕਿੰਨਾ ਕੁ ਤੇਲ ਰਹਿ ਜਾਂਦਾ?
ਰਿਜ਼ਰਵ ਦੇ ਵਿੱਚ, ਇਹਦੇ ਵਿੱਚ ਲਗਭਗ 4 ਤੋਂ 4.5 ਲੀਟਰ ਦਾ ਰਿਜ਼ਰਵ ਦੇ ਵਿੱਚ ਪੈਟਰੋਲ ਰਹਿ ਜਾਂਦਾ ਹੈ, ਜੋ ਕਿ ਤੁਹਾਡਾ ਨਾਲੇ ਹੀ ਸਿੰਗਲ ਸੈੱਲ ਤੇ ਚਲੇ ਜਾਂਦਾ, ਬਾਈਕ ਬੀਪ ਕਰਨ ਲੱਗ ਜਾਂਦਾ, ਉੱਪਰ ਰਿਜ਼ਰਵ ਦਾ ਇੰਡੀਕੇਸ਼ਨ ਔਨ ਹੋ ਜਾਂਦਾ ਹੈ।
ਠੀਕ ਹੈ।
ਤੁਹਾਨੂੰ ਇੰਡੀਕੇਟ ਕਰਦਾ ਰਹਿੰਦਾ ਬਾਈਕ, ਉਹ ਤੁਹਾਡਾ ਬਲਿੰਕ ਵੀ ਹੁੰਦਾ ਰਹੇਗਾ, ਨਾਲ ਨਾਲ ਇੰਡੀਕੇਟ ਕਰਦਾ ਰਹੇਗਾ ਕਿ ਤੁਸੀਂ ਰਿਜ਼ਰਵ ਦੇ ਵਿੱਚੋਂ, ਤੇ ਤੁਹਾਡੀ ਐਵਰੇਜ ਦੇ ਹਿਸਾਬ ਨਾਲ, ਬਾਈਕ ਦੀ ਐਵਰੇਜ ਦੇ ਹਿਸਾਬ ਨਾਲ ਨੀਚੇ ਕਿਲੋਮੀਟਰਸ ਆਉਂਦੇ ਰਹਿਣਗੇ, ਤੁਸੀਂ ਉਸ ਅੰਦਾਜ਼ੇ ਨਾਲ ਪੈਟਰੋਲ ਪਵਾ ਸਕਦੇ ਹੋ।
ਅੱਛਾ, ਜੇਕਰ ਗੱਲ ਕੀਤੀ ਜਾਵੇ, ਮੰਨ ਕੇ ਚੱਲੋ ਵੀ ਆਪਣੀ 35 ਦੀ ਐਵਰੇਜ ਲਾ ਕੇ ਚੱਲੀਏ, 30 ਤੋਂ 35 ਦੀ, ਤੇ ਬੰਦੇ ਨੇ ਹਜੇ ਦੂਰ ਪੈਟਰੋਲ ਪੰਪ ਆ, ਤੇ ਇੱਕ ਫਿਰ ਵੀ ਇੱਕ ਡੇਂਜਰ ਪੁਆਇੰਟ ਆ ਜਾਂਦਾ ਵੀ ਯਾਰ ਪਹਿਲਾਂ ਪੰਪ ਤੇਲ ਪਵਾਉਣਾ ਪੈਣਾ, ਉਹ ਕੀ ਮੰਨ ਕੇ ਚੱਲੀਏ?
ਇਹਦੇ ਵਿੱਚ ਇੰਜੈਕਟਰ ਦੇ ਵਿੱਚ ਕੀ ਹੁੰਦਾ ਕਿ ਇੱਕ ਤਾਂ ਸਭ ਤੋਂ ਪਹਿਲੀ ਇਹ ਕਿ ਮਾਰਕੀਟ ਦੇ ਵਿੱਚ ਕੋਈ ਅਫਵਾਹ ਉੜੀ ਹੋਈ ਹੈ ਕਿ ਲੋਕੀ ਕਹਿੰਦੇ ਆ ਕਿ ਇਹਦੇ ਵਿੱਚ ਲਗਭਗ 2.5 ਤੋਂ 3 ਲੀਟਰ ਪੈਟਰੋਲ ਰੱਖਣਾ ਹੀ ਪੈਂਦਾ ਹੈ। ਇੱਦਾਂ ਦੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਤੁਸੀਂ ਇਹਦੇ ਵਿੱਚ 1 ਲੀਟਰ ਰੱਖੋ, 2 ਲੀਟਰ ਰੱਖੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਬਟ ਮਿਨੀਮਮ ਤੋਂ ਮਿਨੀਮਮ ਇਹਦੇ ਵਿੱਚ ਅੱਧਾ ਲੀਟਰ ਇੰਜੈਕਟਰ ਦੇ ਵਿੱਚ ਰਹਿ ਜਾਂਦਾ ਤੇ ਉੱਥੇ ਬਾਈਕ ਬੰਦ ਹੋ ਜਾਂਦਾ ਹੈ। ਮਤਲਬ ਸੁੱਕਾ ਚੱਲ ਕੇ ਜਾਂ ਸੁੱਕਾ ਚੱਲ ਕੇ ਫੁਕਣ ਦੀ ਜਾਂ ਖਰਾਬ ਹੋਣ ਦੀ ਕੋਈ ਇਹਦੇ ਵਿੱਚ ਪ੍ਰੋਬਲਮ ਨਹੀਂ ਆਊਗੀ, ਜੋ ਕਿ ਬਹੁਤ ਸਾਰੇ ਲੋਕਾਂ ਦੇ ਮਾਈਂਡ ਦੇ ਵਿੱਚ
ਪ੍ਰੋਬਲਮ ਨਹੀਂ ਆਊਗੀ। ਰਿਊਮਰ ਬਣੇ ਰਹਿੰਦੇ ਆ। ਠੀਕ ਆ, ਠੀਕ ਆ। ਜੇ ਮਤਲਬ ਜਮਾ ਖਾਲੀ ਹੋ ਗਿਆ ਮੋਟਰਸਾਈਕਲ, ਹਨਾ, ਉਹਨੇ ਖੜ ਜਾਣਾ, ਬਸ ਤੁਸੀਂ ਨਾਰਮਲ ਤੇਲ ਲਿਆ, ਉਹਦੇ ਵਿੱਚ ਪਾ ਦਿਓ, ਚੱਲ। ਕੋਈ ਉਹ ਉਵੇਂ ਦੀ ਗੱਲ ਨਹੀਂ, ਖਰਾਬ ਹੋ ਗਿਆ,
ਕੋਈ ਖਰਾਬ ਵਾਲੀ ਗੱਲ ਨਹੀਂ।